GDS Punjab news TV ਦੇਖਣ ਵਾਲੇ ਦੇਸ਼ ਵਿਦੇਸ਼ਾਂ ਵਿੱਚ ਵਸਦੇ ਦੇਸ਼ ਵਾਸੀਆਂ ਦਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ, ਗੁਰਦੁਆਰਾ ਜਨਮ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਪਹੂਵਿੰਡ ਦੇ ਪ੍ਰਬੰਧਕਾਂ ਪਾਸੋਂ ਗੁਰਦੁਆਰੇ ਦੇ ਪ੍ਰਬੰਧ ਵਾਪਸ ਲੈਣ ਸੰਬੰਧੀ ਵਿਸ਼ਾਲ ਇਕੱਤਰਤਾ। ਸੰਗਤ ਵੱਲੋਂ ਪਰਿਵਾਰਵਾਦ ਦੇ ਕਬਜ਼ੇ ਅਤੇ ਭ੍ਰਿਸ਼ਟਾਚਾਰ ਕੀਤੇ ਜਾਣ ਤੇ ਲੱਗੇ ਦੋਸ਼। ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਮੈਨੇਜਰ ਪ੍ਰਭਜੋਤ ਸਿੰਘ ਨੇ ਸਾਰੇ ਦੋਸ਼ ਨਕਾਰੇ। ਮੇਲੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਨੂੰ ਹਟਾਉਣ ਨੂੰ ਲੈ ਕੇ ਸੰਗਤਾਂ 'ਚ ਰੋਸ। ਪਿਛਲੇ ਦਿਨੀਂ ਗੁਰਦੁਆਰਾ ਜਨਮ ਅਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਪਹੂਵਿੰਡ ਵਿਖੇ ਸਾਲਾਨਾ ਮੇਲੇ ਦੌਰਾਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਲਗਾਉਣ ਨੂੰ ਲੈ ਕੇ ਗੁਰਦੁਆਰਾ ਪ੍ਰਬੰਧਕਾਂ ਨਾਲ ਸਿੱਖ ਸੰਗਤਾਂ ਦਾ ਰੋਸ ਲਗਾਤਾਰ ਜਾਰੀ। ਇਸ ਮੌਕੇ ਵੱਡੀ ਗਿਣਤੀ ਵਿੱਚ ਇਕੱਤਰ ਹੋਈ ਸੰਗਤ ਅਤੇ ਪਿੰਡ ਦੇ ਮੋਹਤਬਰਾਂ ਨੇ ਗੁਰਦੁਆਰਾ ਸਾਹਿਬ ਤੇ ਇੱਕ ਹੀ ਪਰਿਵਾਰ ਦਾ ਕਬਜ਼ਾ ਹੋਣ ਦੇ ਦੋਸ਼ ਲਗਾਏ ਅਤੇ ਗੁਰਦੁਆਰਾ ਸਾਹਿਬ ਪ੍ਰਚਾਰ ਅਤੇ ਪ੍ਰਸਾਰ ਵਿੱਚ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਅਤੇ ਗੁਰਦੁਆਰਾ ਸਾਹਿਬ ਵਿੱਚ ਚੜ੍ਹਾਵੇ ਵੀ ਭ੍ਰਿਸ਼ਟਾਚਾਰ ਹੋਣ ਦੇ ਦੋਸ਼ ਸੰਗਤ ਨੇ ਲਗਾਏ। ਉਹਨਾਂ ਨੇ ਕਿਹਾ ਕਿ ਗੁਰਦੁਆਰੇ ਦੇ ਪ੍ਰਬੰਧਾਂ ਵਿੱਚ ਕੋਈ ਵੀ ਢੰਗ ਦਾ ਕੰਮ ਨਹੀਂ ਹੋ ਰਿਹਾ। ਅੱਜ ਸੰਗਤ ਨੇ ਮੰਗ ਕੀਤੀ ਕਿ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਜੀ ਦੇ ਪ੍ਰਬੰਧਾਂ ਨੂੰ ਸਹੀ ਤਰੀਕੇ ਨਾਲ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਸੰਗਤ ਨੇ ਚਾਹਿਆ ਤਾਂ ਸਮੁੱਚੇ ਪ੍ਰਬੰਧਾਂ ਲਈ ਨਵੀਂ ਕਮੇਟੀ ਵੀ ਗਠਿਤ ਕੀਤੀ ਜਾਵੇਗੀ। ਇਸ ਮੌਕੇ ਤਿੰਨ ਮਤੇ ਵੀ ਸੰਗਤ ਅੱਗੇ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚ ਨਵੀਂ ਕਮੇਟੀ ਬਣਾਉਣ ਲਈ ਮਤਾ, ਗੁਰਦੁਆਰਾ ਜੁਡੀਸ਼ੀਅਲ ਕੋਰਟ ਵੱਲੋਂ ਭ੍ਰਿਸ਼ਟਾਚਾਰ ਦੀ ਜਾਂਚ ਦੀ ਮੰਗ ਕੀਤੀ ਗਈ ਅਤੇ ਸਾਰਿਆਂ ਮਤਿਆਂ ਦੀ ਸੰਗਤ ਦੀ ਪ੍ਰਵਾਨਗੀ ਲਈ ਗਈ ਅਤੇ ਸੰਗਤ ਦੇ ਦਸਤਖਤ ਵੀ ਕਰਵਾਏ ਗਏ। ਇਸ ਮੌਕੇ ਪਿਛਲੇ ਸਮੇਂ ਕਮੇਟੀ ਵਿੱਚ ਕੰਮ ਕਰਨ ਵਾਲੇ ਬਲਜੀਤ ਸਿੰਘ ਨੇ ਮੌਜੂਦਾ ਕਮੇਟੀ ਦੇ ਭ੍ਰਿਸ਼ਟਾਚਾਰ ਦੇ ਦੋਸ਼ ਲਗਾਏ ਤੇ ਜਾਂਚ ਦੀ ਮੰਗ ਕੀਤੀ। ਇਸ ਮੌਕੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਮੈਨੇਜਰ ਪ੍ਰਭਜੋਤ ਸਿੰਘ ਨੇ ਸਾਰੇ ਦੋਸ਼ ਨਕਾਰਦੇ ਕਿਹਾ ਕਿ ਗੁਰਦੁਆਰਾ ਸਾਹਿਬ ਤੇ ਪਰਿਵਾਰਵਾਦ ਦਾ ਕਬਜ਼ਾ ਨਹੀਂ, ਇੱਥੇ ਸਾਰੇ ਕੰਮ ਸੰਗਤ ਅਤੇ ਕਮੇਟੀ ਮੈਂਬਰਾਂ ਦੀ ਸਲਾਹ ਨਾਲ ਹੀ ਕੀਤੇ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਵਿੱਚ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਨਹੀਂ ਹੈ ਅਤੇ ਨਾ ਹੀ ਗੁਰਦੁਆਰਾ ਸਾਹਿਬ ਦੇ ਪੈਸਿਆਂ ਨਾਲ ਕਿਸੇ ਪ੍ਰਬੰਧਕ ਨੇ ਨਿੱਜੀ ਪ੍ਰਾਪਰਟੀ ਖਰੀਦੀ ਹੈ। ਸੋ ਆਓ ਗੱਲਬਾਤ ਕਰਦੇ ਹਾਂ ਸਾਬਕਾ ਸਰਪੰਚ ਅਮਰਜੀਤ ਸਿੰਘ ਪਹੂਵਿੰਡ, ਸਾਬਕਾ ਕਮੇਟੀ ਮੈਂਬਰ ਬਲਜੀਤ ਸਿੰਘ ਅਤੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਦੇ ਮੈਨੇਜਰ ਪ੍ਰਭਜੋਤ ਸਿੰਘ। ਤੁਸੀਂ ਦੇਖਦੇ ਰਹੋ GDS Punjab news TV. Tarn Taran ਤੋਂ ਗੁਰਦਿਆਲ ਸਿੰਘ ਦੀ ਖਾਸ ਰਿਪੋਰਟ।
ਕਿ ਜਿਹੜਾ ਇਹ ਇਕੱਠ ਕੀਤਾ ਗਿਆ।
ਅੱਜ ਜਿਹੜੀ ਗੁਰਦੁਆਰਾ ਜਨਮ ਸਥਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪ੍ਰਬੰਧਕ ਕਮੇਟੀ, ਉਹਦੇ ਖਿਲਾਫ ਜਿਹੜਾ ਅੱਜ ਜਿਹੜਾ ਇਕੱਤਰਤਾ ਕੀਤੀ ਗਈ ਹੈ ਸੰਗਤ ਦੀ, ਇਲਾਕੇ ਦੀ ਔਰ ਪਿੰਡ ਦੀ ਇਕੱਤਰਤਾ ਸੀਗੀ। ਜਿਹੜਾ ਕਮੇਟੀ ਦੇ ਵਿੱਚ ਭ੍ਰਿਸ਼ਟਾਚਾਰ ਹੈ ਔਰ ਜਿਸ ਤਰ੍ਹਾਂ ਇੱਕ ਘਰ ਨੇ ਇੱਥੇ ਕਬਜ਼ਾ ਕੀਤਾ ਹੋਇਆ ਹੈ, ਉਹਦੇ ਸਬੰਧ ਵਿੱਚ ਸਾਰੀ ਸੰਗਤ ਨਾਲ ਵਿਚਾਰਾਂ ਕੀਤੀਆਂ ਗਈਆਂ ਹੈ ਔਰ ਸੰਗਤ ਤੋਂ ਪ੍ਰਵਾਨਗੀ ਲੈ ਕੇ ਤਿੰਨ ਮਤੇ ਜਿਹੜੇ ਉਹ ਪਾਏ ਗਏ ਨੇ। ਇੱਕ ਮਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਗਤ ਨੂੰ ਨਾਲ ਲੈ ਕੇ ਜਾ ਕੇ ਦੇਣਾ ਹੈ।
ਇੱਕ ਮਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣਾ ਹੈ ਔਰ ਇੱਕ ਮਤਾ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਨੂੰ ਦੇਣਾ ਹੈ ਔਰ ਉਹਨਾਂ ਨੂੰ ਬੇਨਤੀ ਕਰਨੀ ਹੈ ਕਿ ਤੁਸੀਂ ਇੱਕ ਵਿਦਵਾਨਾਂ ਦੀ ਕਮੇਟੀ ਬਣਾਓ ਔਰ ਉਹ ਕਮੇਟੀ ਬਣਾ ਕੇ ਉਹ ਇਹਨਾਂ ਦੇ ਪ੍ਰਬੰਧ ਬਾਰੇ ਸਾਰਾ ਜਿਹੜਾ ਆ ਕੇ ਇਨਕੁਆਇਰੀ ਕਰੇ ਔਰ ਉਸ ਤੋਂ ਬਾਅਦ ਸਾਰਾ ਜਿਹੜਾ ਹੈ ਉਹ ਇੱਕ ਮਤਾ ਨਾਲ ਸਾਨੂੰ ਲੈ ਕੇ ਕਮੇਟੀ ਬਣਾਈ ਜਾਵੇ ਇਲਾਕੇ ਦੀ ਔਰ ਪਿੰਡ ਦੀ, ਪੂਰਨ ਗੁਰਸਿੱਖਾਂ ਦੀ ਕਮੇਟੀ ਬਣਾਈ ਜਾਵੇ ਔਰ ਉਹ ਕਮੇਟੀ ਜਿਹੜਾ ਇਸ ਗੁਰਦੁਆਰੇ ਦਾ ਪ੍ਰਬੰਧ ਸੰਭਾਲੇ, ਕਿਉਂਕਿ ਜਿਹੜੀਆਂ ਊਣਤਾਈਆਂ ਮੈਂ ਤੁਹਾਨੂੰ ਦੱਸ ਚੁੱਕਾ ਹਾਂ। ਔਰ ਜੇ ਤੁਸੀਂ ਕੁਝ ਹੋਰ ਚੀਜ਼ ਪੁੱਛਣੀ ਹੈ ਤੇ ਮੈਂ ਪੁੱਛ ਸਕਦੇ ਜੀ।
ਇਹ ਕਮੇਟੀ ਕਿੰਨੇ ਮੈਂਬਰੀ ਜਿਹੜੀ ਹੈ ਪਹਿਲੋਂ ਕੰਮ ਕਰ ਰਹੀ ਹੈ ਤੇ ਅੱਗੇ ਗਾਂਹ ਚੋਣ ਕਿੱਥੇ ਕਿਸ ਤਰੀਕੇ ਨਾਲ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੁਣ?
ਕਮੇਟੀ ਦੇ ਮੈਂਬਰ ਉਹਨਾਂ ਦੀ ਮਰਜ਼ੀ ਨੇ ਜੀ। ਕੋਈ 6-7 ਮੈਂਬਰ ਉਹਨਾਂ ਦੇ ਆਪਦੇ ਪਰਿਵਾਰ ਦੇ ਨੇ। ਪਹਿਲੀ ਜਿਹੜੀ ਕਮੇਟੀ ਬਣੀ ਸੀ, ਕੁਛ ਉਹਨਾਂ ਦੇ ਰਿਸ਼ਤੇਦਾਰ ਸਾਰੇ ਸੀਗੇ। ਹੁਣ ਵੀ ਜਿਹੜੀ ਕਮੇਟੀ ਬਣੀ ਉਹ ਸਾਡੇ ਕੋਲ ਹੈਗੀ ਹੈ ਸਾਰੀ, ਉਹਨੇ ਜਿਹੜੀ ਬਣੀ ਹੈ ਉਹਦੇ ਵਿੱਚ ਇੱਕ ਦੋ ਮੈਂਬਰ ਤਿੰਨ ਬਾਹਰ ਦੇ, ਇੱਕ ਸਰਦਾਰ ਬਲਜੀਤ ਸਿੰਘ ਸੀ, ਇੱਕ ਕੈਪਟਨ ਬਲਵੰਤ ਸਿੰਘ ਪਿੰਡ ਦਾ ਹੈ ਤੇ ਇੱਕ ਦੋ ਹੋਰ, ਇੱਕ ਇਹਨਾਂ ਦੇ ਸਕੂਲ ਲੱਗਾ ਸੁਰ ਸਿੰਘ ਦਾ, ਇੱਕ ਰਾਮ ਸਿੰਘ ਸੀ, ਇਹਨੂੰ ਕੱਢ ਦਿੱਤਾ ਗਿਆ ਬਿਨਾਂ ਵਜ੍ਹਾ। ਰਾਮ ਸਿੰਘ ਥੇ ਇਕੱਲੇ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ ਕਿ ਉਹਨਾਂ ਦੀ ਮਰਜ਼ੀ ਹੈ, ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਉਹਨਾਂ ਨੂੰ ਰੱਖ ਲੈਂਦੇ, ਜਿਹੜਾ ਨਹੀਂ। ਹੁਣ ਕੁਝ ਮੈਂਬਰ ਜਿਹਨੂੰ ਜਿਹਨੂੰ ਜਦੋਂ ਦੀ ਆ ਗੱਲ ਚੱਲੀ ਹੈ ਔਰ ਸਰੋਪਾ ਪਾ ਦਿੰਦੇ, ਪਤਾ ਨਹੀਂ ਉਹਦਾ ਨਾਂ ਲਿਖਦੇ ਕਿ ਨਹੀਂ ਲਿਖਦੇ, ਉਹਨਾਂ ਨੂੰ ਕਹਿ ਦਿੰਦੇ ਅਸੀਂ ਤੁਹਾਨੂੰ ਕਮੇਟੀ 'ਚ ਪਾ ਲਿਆ। ਹੁਣ ਪਤਾ ਨਹੀਂ ਉਹ 21 ਮੈਂਬਰੀ ਹੈ, 31 ਮੈਂਬਰੀ ਹੈ, ਪਰ ਅਸੀਂ ਜਿਹੜੀ ਬਣਾਉਣੀ ਚਾਹੁੰਦੇ, ਅਸੀਂ ਇਲਾਕੇ ਦੀ ਬਣਾਉਣੀ ਚਾਹੁੰਦੇ ਹਾਂ, ਕਿਉਂਕਿ ਬਹੁਤ ਵੱਡਾ ਪ੍ਰਬੰਧ ਹੈ।
ਭ੍ਰਿਸ਼ਟਾਚਾਰ ਕਿੰਨਾ ਕੁ ਤੁਸੀਂ ਸਮਝਦੇ ਹੋ ਚੁੱਕਾ ਹੁਣ ਤੱਕ?
ਭ੍ਰਿਸ਼ਟਾਚਾਰ ਤਾਂ ਉੱਥੇ ਅਸੀਂ ਇੱਕ ਸਕੂਲ ਬਣਿਆ ਹੈ, ਸਕੂਲ ਤੇ ਸਾਰਾ ਪੈਸਾ ਹੈ ਸਕੂਲ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਬਣਿਆ ਸੀਗਾ, ਉਹਦਾ ਫਰਨੀਚਰ, ਉਹਦੇ ਕੰਪਿਊਟਰ, ਉਹਦਾ ਸਾਰਾ ਸਮਾਨ ਜਿਹੜਾ ਗੁਰਦੁਆਰਾ ਸਾਹਿਬ ਚੋਂ ਲੱਗਾ ਸੀਗਾ। ਉੱਥੋਂ ਪੱਖਿਆਂ ਤੱਕ ਲਾਹ ਕੇ ਜਿਹੜਾ ਉਹ ਆਪਦੇ ਸਕੂਲ ਵਿੱਚ ਲੈ ਕੇ ਨਿੱਜੀ ਸਕੂਲ ਇਹਨਾਂ ਨੇ ਬਣਾ ਲਿਆ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕਮਾਈ ਬਹੁਤ ਵੱਡੀ ਹੋਣ ਲੱਗ ਪਈ ਹੈ, ਇਹਨਾਂ ਨੇ ਉਹ ਸਾਰਾ ਸਕੂਲ ਇੱਥੋਂ ਚੁੱਕ ਕੇ ਨਿੱਜੀ ਆਪਣਾ ਬਣਾ ਲਿਆ ਔਰ ਸਕੂਲ ਜਾ ਕੇ ਸਾਰਾ ਸਮਾਨ ਇੱਥੋਂ ਖੜ ਕੇ ਔਰ ਕਮੇਟੀ ਮੈਂਬਰ ਬਲਜੀਤ ਸਿੰਘ ਇਹਨਾਂ ਨੇ ਦਰਬਾਰ 'ਚ ਪੱਖੇ ਲਵਾਏ ਸੀਗੇ, ਉਹ ਪੱਖੇ ਇਹਨਾਂ ਨੇ ਲਾਹ ਕੇ ਜਾ ਕੇ ਤੇ ਆਪਣੇ ਸਕੂਲ 'ਚ ਲਾ ਲਏ ਔਰ ਇੱਥੇ ਪੱਖੇ ਗੁਰਦੁਆਰੇ 'ਚੋਂ ਪੈਸੇ ਲਾ ਕੇ ਫਿਰ ਇੱਥੇ ਪੱਖੇ ਜਿਹੜੇ ਉਹ ਲਾ ਦਿੱਤੇ। ਔਰ ਇੱਥੋਂ ਦਾ ਹਾਰ ਮੈਂ ਤੁਹਾਨੂੰ ਦੱਸ ਚੁੱਕਾ ਵੀ ਗੁਰਦੁਆਰਾ ਸਾਹਿਬ ਦਾ ਹਾਰ ਚੋਰੀ ਹੋਇਆ, ਉਹਦੇ ਲਈ ਕਾਲੇ ਇਲਮ ਵਾਲਾ ਸਿਆਣਾ ਲਿਆਂਦਾ ਗਿਆ, ਮੈਨੇਜਰ ਸਾਹਿਬ ਜਿਹੜੇ ਪਹਿਲੇ ਸੀ ਉਹਨਾਂ ਨੇ ਲਿਆਂਦਾ। ਆਹ ਜਿਹੜੀ ਪਿਛਲੇ ਪਾਸੇ ਆਪਣੇ ਪਾਰਕ ਦੇ ਵਿੱਚ ਉਹਨੂੰ ਬਿਠਾਇਆ ਗਿਆ, ਇੱਥੇ ਆ ਕੇ ਉਹਨੂੰ ਪੁੱਛਿਆ ਗਿਆ ਉਹਦੇ ਕੋਲੋਂ ਕਿਹੜੇ ਬੰਦੇ, ਫਿਰ ਇੱਥੇ ਇਹ ਗੱਲ ਚੱਲੀ ਵੀ ਇੱਥੇ ਰੌਲਾ ਪੈ ਜਾਣਾ, ਫਿਰ ਉਹਨੂੰ ਬਾਹਰ ਖੜਿਆ ਗਿਆ, ਫਿਰ ਬਾਹਰ ਖੜ ਕੇ ਉੱਤੋਂ ਪੁੱਛਗਿੱਛ ਕਰਕੇ ਜਿਹੜੇ ਬੰਦੇ ਉਹਨੇ ਦੱਸੇ ਉਹ ਬੰਦੇ ਫੜਾਏ ਗਏ। ਇਹ ਸਾਡੀ ਮਰਜ਼ਾਦਾ ਹੈ ਜੀ ਗੁਰਦੁਆਰੇ ਦੀ। ਇਹ ਸਾਡੀ ਬਾਬਾ ਦੀਪ ਸਿੰਘ ਸ਼ਹੀਦ ਨੇ ਜਿਹਨੇ ਐਡੀ ਵੱਡੀ ਕੁਰਬਾਨੀ ਕੀਤੀ, ਉਹਦੇ ਗੁਰਦੁਆਰਾ ਸਾਹਿਬ ਦੀ ਇਹ ਮਰਜ਼ਾਦਾ ਵੀ ਇੱਥੇ ਕਾਲੇ ਇਲਮ ਵਾਲੇ ਸੱਦੇ ਜਾਂਦੇ ਨੇ।
ਪੁਰਾਣੇ ਲੰਮੇ ਸਮੇਂ ਤੋਂ ਕਮੇਟੀ ਕੰਮ ਕਰਦੀ ਆਈ, ਹੁਣ ਕਿਉਂ ਬੋਲੇ ਤੁਸੀਂ? ਪਹਿਲਾਂ ਕਿਉਂ ਨਹੀਂ ਬੋਲੇ?
ਕਮੇਟੀ ਦੇ ਖਿਲਾਫ ਉਦੋਂ ਦੀ ਗੱਲ ਚੱਲਦੀ ਸੀ, ਪਰ ਹੁਣ ਜਦੋਂ ਇਹਨਾਂ ਨੇ ਸੰਤਾਂ ਦੀ ਫੋਟੋ ਲਾਤੀ, ਇਹ ਕਹਿੰਦੇ ਇਹ ਸਾਡਾ ਘਰ ਦਾ ਹੈ।
ਕੋਈ ਇਹ ਨਹੀਂ ਚਾਹੁੰਦਾ ਇੱਥੇ ਕਬਜ਼ਾ ਕਰਨ ਨੂੰ, ਤਾਂ ਸੀ ਜੇ ਲੋਕ ਪਹਿਲਾਂ ਭੱਜਦੇ ਵੀ ਜੇ ਇੱਥੇ ਕੋਈ ਕਬਜ਼ਾ ਕਰਨ ਨੂੰ ਕਿਸੇ ਨੇ ਕਰਨਾ ਤਾਂ ਕਿਸੇ ਨੂੰ ਕੋਈ ਗੋਲਕ ਦੀ ਲੋੜ ਹੁੰਦੀ, ਕਿਸੇ ਦੀ ਲੋੜ ਸੀ। ਜਦੋਂ ਕੁਦਰਤ ਜਿਹੜੀ ਹੈ ਨਾ, ਉਹ ਕੁਛ ਨਾ ਕੁਛ ਬਹਾਨਾ ਬਣਾਉਂਦੀ ਹੈ। ਇਹ ਕੁਦਰਤ ਨੇ 26 ਤਰੀਕ ਨੂੰ ਬਹਾਨਾ ਬਣਾਇਆ ਕਿ ਪ੍ਰਧਾਨ ਔਰ ਮੈਨੇਜਰ ਗਏ, ਨਾਲ ਕਮੇਟੀ ਮੈਂਬਰ ਸੀਗੇ, ਔਰ ਜਾ ਕੇ ਉੱਥੇ ਜਾ ਕੇ ਜਿਹੜੀ ਸੰਤਾਂ ਦੀ ਫੋਟੋ ਲੱਗੀ, ਵੇਖੋ ਸੰਤਾਂ ਦੀ ਫੋਟੋ ਅਕਾਲ ਤਖਤ ਸਾਹਿਬ ਤੇ ਲੱਗੀ ਹੈ। ਸੰਤ ਜਿਹੜੇ ਉਹ ਉਹਨਾਂ ਦੀ ਸ਼ਹੀਦੀ ਜਿਹੜੀ ਉਹ ਅਕਾਲ ਤਖਤ ਤੋਂ ਪ੍ਰਵਾਨਗੀ ਮਿਲੀ ਔਰ ਉਹਨਾਂ ਦਾ ਦਿਨ ਮਨਾਇਆ ਜਾਂਦਾ ਅਕਾਲ ਤਖਤ ਸਾਹਿਬ ਤੇ। ਔਰ ਬਾਕੀ ਸ਼ਹੀਦਾਂ ਦੀ ਮੈਂ ਇੱਕ ਹੋਰ ਬੇਨਤੀ ਕਰ ਦੇਣਾ ਤੁਹਾਨੂੰ ਚਾਹੁੰਦਾ, ਇਸ ਤੋਂ ਵੱਡੀ ਗੱਲ, ਜਿਨ੍ਹਾਂ ਦੀ ਅਸੀਂ ਕਮਾਈ ਖਾਣ ਡਏ ਆ ਬਾਬਾ ਦੀਪ ਸਿੰਘ ਜੀ ਦੀ, ਉਸ ਵੇਲੇ ਦੀਆਂ ਸਰਕਾਰਾਂ ਵਾਸਤੇ ਉਹ ਵੀ ਬਾਗੀ ਸੀਗੇ, ਉਹਨਾਂ ਲਈ ਉਹ ਭਗਤ ਥੋੜ੍ਹੇ ਸੀਗੇ, ਤਾਂ ਕਰਕੇ ਉਹਨਾਂ ਨਾਲ ਯੁੱਧ ਹੋਏ ਨਾ, ਉਹਨਾਂ ਜ਼ੁਲਮ ਦੇ ਖਿਲਾਫ ਲੜਾਈ ਲੜੀ। ਤੇ ਜੇ ਹੁਣ ਸੰਤਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਉਹਨਾਂ ਨੂੰ ਅਸੀਂ ਅੱਤਵਾਦੀ ਕਹਿੰਦੇ ਹਾਂ। ਫਰਕ ਸਿਰਫ ਇੱਕ ਭਾਸ਼ਾ ਦਾ ਹੀ ਪਿਆ ਹੈ, ਬਾਕੀ ਜਿਹੜਾ ਉਹ ਚੱਲਿਆ ਆਉਂਦਾ। ਫਿਰ ਮੈਂ ਇੱਕ ਹੋਰ ਬੇਨਤੀ ਕਰਦੇ ਹਾਂ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਪੱਗ ਜਿਹੜੀ ਸੀ ਉਹ ਗੁਰੂ ਅੰਗਦ ਦੇਵ ਸਾਹਿਬ ਸੱਚੇ ਨੂੰ ਪਾਤਸ਼ਾਹ ਨੂੰ ਚਲੀ ਗਈ, ਉਹ ਗੁਰੂ ਨਾਨਕ ਬਣ ਗਏ। ਔਰ ਜੇ ਬਾਬਾ ਦੀਪ ਸਿੰਘ ਦੀ ਟਕਸਾਲ ਦੀ ਪੱਗ ਸੰਤ ਜਰਨੈਲ ਸਿੰਘ ਨੂੰ ਬੱਝੀ ਤਾਂ ਬਾਬਾ ਦੀਪ ਸਿੰਘ ਕਿਉਂ ਨਹੀਂ ਬਣੇ? ਇਹਨਾਂ ਨੂੰ ਕਿਉਂ ਇਤਰਾਜ਼ ਉਸ ਫੋਟੋ ਦੇ ਉੱਤੇ? ਇਹਨਾਂ ਨੇ ਉਹ ਫੋਟੋ ਲਾਈ, ਸੰਗਤਾਂ 'ਚ ਰੋਸ ਆਇਆ, ਉਹਦਾ ਜੋ ਰਿਜ਼ਲਟ ਸੀਗਾ ਉਹ ਜਿਹੜਾ 28 ਤਰੀਕ ਨੂੰ ਤੁਹਾਡੇ ਸਾਹਮਣੇ ਆਇਆ ਸਾਰਿਆਂ ਦੇ, ਉਹ ਰਿਜ਼ਲਟ ਜਿਹੜਾ ਇਹਨਾਂ ਨੇ ਭੁਗਤਿਆ 28 ਤਰੀਕ ਨੂੰ। ਉਸ ਤੋਂ ਬਾਅਦ ਜਿਹੜਾ ਇਹ ਫਿਰ ਪਿੰਡ ਨੇ ਸੋਚਿਆ, ਇਲਾਕੇ ਨੇ ਸੋਚਿਆ, ਕੁਝ ਜਿਹੜੇ ਸਾਨੂੰ ਸੱਜਣ ਇਕੱਠੇ ਕਰਨ ਵਾਲੇ ਸੀ, ਕਿਉਂਕਿ ਵੱਖ-ਵੱਖ ਪਾਰਟੀਆਂ ਸਿਰਫ ਆਪੋ ਆਪਣੇ ਵੰਡੇ ਸੀ। ਗੁਰੂ ਸਾਹਿਬ ਨੇ ਬੜੀ ਵੱਡੀ ਕਿਰਪਾ ਕੀਤੀ ਕਿ ਪਿੰਡ ਦੀ ਇਕੱਤਰਤਾ ਹੋਈ ਔਰ ਸਾਰੇ ਅਸੀਂ ਨਾ ਕਾਂਗਰਸ ਰਹੀ ਨਾ ਅਕਾਲੀ ਰਹੀ, ਅਸੀਂ ਸਾਰੇ ਇਕੱਠੇ ਹੋ ਕੇ ਇੱਕ ਫੈਸਲਾ ਕਰ ਲਿਆ ਔਰ ਸੰਗਤ ਨੂੰ ਨਾਲ ਲੈ ਕੇ, ਅਸੀਂ ਇਕੱਲਿਆਂ ਨਹੀਂ ਕੀਤਾ। ਪਹਿਲਾਂ 2-3 ਦਿਨ ਇੱਕ ਮੀਟਿੰਗ ਕੀਤੀ, ਉਹਦੇ ਪਿੰਡ ਦੇ ਵਿਚਾਰ ਕੀਤੀ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ, ਔਰ ਉੱਥੇ ਪ੍ਰਵਾਨਗੀ ਲਈ ਗਈ ਸੰਗਤ ਦੀ ਵੀ ਇਲਾਕੇ ਨੂੰ ਇਕੱਠਿਆਂ ਕਰਕੇ ਇੱਕ ਜਿਹੜੀ ਮੀਟਿੰਗ ਕੀਤੀ ਜਾਵੇ। ਉਹ ਜਿਹੜੀ ਮੀਟਿੰਗ ਅੱਜ ਤੁਹਾਡੇ ਸਾਹਮਣੇ ਆ, ਉਹਦੇ ਵਿੱਚ ਇਕੱਠ ਤੁਹਾਡੇ ਸਾਹਮਣੇ ਆ, ਇਲਾਕਾ ਤੁਹਾਡੇ ਸਾਹਮਣੇ, ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਜਾਣਦੇ ਜੇ, ਮੈਨੂੰ ਕੋਈ ਨਾਂ ਦੱਸਣ ਦੀ ਜ਼ਰੂਰਤ ਨਹੀਂ। ਔਰ ਜਿਸ ਤਰ੍ਹਾਂ ਸੰਗਤ ਆਈ ਹੈ, ਮੈਂ ਕਹਿੰਦਾ ਗੁਰੂ ਸਾਹਿਬ ਕਿਰਪਾ ਕਰਨਗੇ, ਸਾਰੇ ਸਾਡੇ ਨਾਲ ਜਾਣਗੇ ਔਰ ਛੇਤੀ ਪ੍ਰਬੰਧ ਜਿਹੜਾ ਸੁਚੱਜੇ ਹੱਥਾਂ 'ਚ ਆਊਗਾ। ਅਸੀਂ ਕਹਿੰਦੇ ਇਹੋ ਸੁਧਰ ਜਾਣ, ਅਸੀਂ ਅੱਜ ਵੀ ਕਹਿੰਦੇ ਸੁਧਰ ਜਾਣ, ਛਕ ਲੈਣ ਅੰਮ੍ਰਿਤ, ਗੁਰਸਿੱਖ ਬਣ ਜਾਣ, ਗੁਰੂ ਦੀ ਗੱਲ ਕਰਨ, ਇਹ ਨਾ ਕਹਿਣ ਗੁਰਦੁਆਰਾ ਸਾਹਿਬ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਹੋਰ ਕੁਝ ਕਰਨਾ ਚਾਹੀਦਾ, ਉਹ ਗੱਲਾਂ ਨਹੀਂ। ਇਹ ਬੰਦੂਕਾਂ ਵਾਲਾ ਇੱਥੇ ਬਣਿਆ, ਉੱਥੇ ਕੀ ਚੱਲਿਆ ਜਿੱਥੇ ਟ੍ਰੇਨਿੰਗ ਹੁੰਦੀ ਹੈ ਬੰਦੂਕਾਂ ਦੀ, ਮੈਂ ਦੱਸਣਾ ਨਹੀਂ ਚਾਹੁੰਦਾ, ਬੜੀਆਂ ਬਦਨਾਮੀ ਵਾਲੀਆਂ ਗੱਲਾਂ ਨੇ, ਉਹ ਚੱਲਣੀਆਂ ਨਹੀਂ ਸੀ ਚਾਹੀਦੀਆਂ ਜਿਹੜੀਆਂ ਉੱਥੇ ਚੱਲੀਆਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ 5-6 ਕਿੱਲੇ ਛੱਪੜ ਦੀ ਜਗ੍ਹਾ ਹੈ, ਪੰਚਾਇਤ ਦੀ ਜਗ੍ਹਾ, ਸਰਕਾਰ ਦੀ ਜਗ੍ਹਾ ਹੈ, ਉਹ ਪਿੰਡ ਨੇ ਦਿੱਤੀ ਸੀ, ਇਹਨਾਂ ਨੂੰ ਕੋਈ ਮਤਾ ਨਹੀਂ ਪਾਇਆ, ਉਹ ਵੀ ਉਤਰਾ ਹੈ। ਮੈਂ ਤੇ ਬੇਨਤੀ ਕਰਦਾ ਵਾਂ ਕਿ ਉਹ ਜਗ੍ਹਾ ਜਿਹੜੀ ਹੈ ਨਾ, ਉਹਦਾ ਠੇਕਾ ਹੀ ਇਹ ਦੇਈ ਜਾਣ ਪਿੰਡ ਨੂੰ, ਤੇ ਪਿੰਡ ਦਾ ਜਿਹੜਾ ਵਧੀਆ ਵਿਕਾਸ ਚੱਲ, ਸਾਨੂੰ ਸਰਕਾਰ ਵੱਲ ਵੇਖਣ ਦੀ ਲੋੜ ਹੀ ਨਹੀਂ। ਮੇਰੀ ਤਾਂ ਇਹੋ ਇਹਨਾਂ ਨੂੰ ਬੇਨਤੀ ਹੈ। ਬਾਕੀ ਅੱਜ ਪ੍ਰਬੰਧ ਚੱਲਿਆ ਸੰਗਤ ਤੇ ਕਦੋਂ ਸਤਿਗੁਰੂ ਕਿਰਪਾ ਕਰਦੇ ਸੰਗਤ ਤੇ, ਕਦੋਂ ਸੰਗਤ ਤੁਰਦੀ ਹੈ, ਤਾਂ ਉਹਨਾਂ ਦੀ ਕਿਰਪਾ ਗਾਂਹ ਕਿੱਧਰ ਨੂੰ ਗੱਲ ਜਾਣੀ ਹੈ। ਕੀ ਸਾਡੇ ਤੇ ਇਹਨਾਂ ਪਰਚੇ ਕਰਵਾਉਣੇ, ਕੀ ਇਹਨਾਂ ਕਾਰਵਾਈ ਕਰਨਾ, ਕਿਉਂਕਿ ਉਹਨਾਂ ਕੋਲ ਪੈਸਾ ਜਿਹੜਾ ਉਹ ਰੁੱਗ ਭਰ ਕੇ ਦੇਣ ਨੂੰ ਹੈ। ਸਾਡੇ ਕੋਲ ਨੇਕ ਕਮਾਈ ਹੈ, ਅਸੀਂ ਜੇ ਕੋਈ ਲਾਵਾਂਗੇ ਨੇਕ ਕਮਾਈ ਚੋਂ ਲਾਵਾਂਗੇ। ਇਸ ਕਰਕੇ ਸਾਡੀ ਤੁਹਾਨੂੰ ਬੇਨਤੀ ਹੈ, ਵੀ ਸਭ ਤੋਂ ਵੱਡਾ ਥੰਮ੍ਹ ਤੁਸੀਂ ਜੇ, ਤੁਸੀਂ ਕਿਸੇ ਗੱਲ 'ਚ ਆ ਕੇ, ਮੈਂ ਤੇ ਇਹ ਬੇਨਤੀ ਕਰੂੰਗਾ ਕਿ ਤੁਸੀਂ ਵੀ ਕਿਤੇ ਇਹ ਨਾ ਵੇਖਿਓ ਵੀ ਇਹਨਾਂ ਕੋਲ ਜ਼ਿਆਦਾ ਪ੍ਰਬੰਧ, ਇਹਨਾਂ ਦੇ ਨਾਂ ਬੜੇ ਵੱਡੇ ਵੱਡੇ ਨੇ, ਔਰ ਸਾਰੇ ਸਾਡਾ ਸਾਥ ਦਿਓ। ਜੇ ਸਾਡੇ ਸੱਚਾਈ ਹੈ ਸਾਡਾ ਸਾਥ ਦਿਓ, ਜੇ ਅਸੀਂ ਝੂਠੇ ਸਾਨੂੰ ਸਾਹਮਣੇ ਕਹਿ ਦਿਓ ਤੁਸੀਂ ਇਹ ਗੱਲੋਂ ਝੂਠੇ ਜੇ। ਮੈਂ ਕਮੇਟੀ ਨੂੰ ਬੇਨਤੀ ਕਰਦਾ ਤੁਹਾਡੇ ਜ਼ਰੀਏ ਤੇ, ਕਮੇਟੀ ਵਾਲੇ ਆ ਜਾਣ, ਅਸੀਂ ਦੋ ਤਿੰਨ ਬਹਿ ਜਾਂਦੇ ਹਾਂ, ਗੁਰਦੁਆਰਾ ਸਾਹਿਬ ਦਰਬਾਰ ਦੇ ਵਿੱਚ ਬਹਿ ਜਾਂਦੇ ਹਾਂ, ਜਿਹੜੀਆਂ ਅਸਾਂ ਗੱਲਾਂ ਕੀਤੀਆਂ ਇਹਨਾਂ ਦੀ ਸਹੁੰ ਦੇ ਦੇਣ, ਅਸੀਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗਾਂਗੇ, ਅਸੀਂ ਗਲਤ ਹਾਂ। ਅਸੀਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਅਸੀਂ ਨਾਂ ਨਹੀਂ ਲਵਾਂਗੇ, ਪ੍ਰਬੰਧ ਬੜਾ ਸੱਚਾ ਚਲਾਉਂਦੇ ਆ। ਪਰ ਆ ਕੇ ਸਾਨੂੰ ਦੱਸ ਦੇਣ ਬਾਬੇ ਕੁਲਵੰਤ ਸਿੰਘ ਨੂੰ ਸਾਈਨਾਈਡ ਵਾਲੀ ਗੱਲ ਨਹੀਂ ਕਹੀ, ਮੇਰੇ ਨਾਲ ਆਪ ਗੱਲ ਹੋਈ ਹੈ, ਜਾਂ ਸਕੂਲ ਦਾ ਸਮਾਨ ਉੱਥੇ ਨਹੀਂ ਗਿਆ, ਜਾਂ ਮੈਨੇਜਰ ਨੇ ਬਲਜੀਤ ਸਿੰਘ ਨੂੰ ਫੋਨ ਕਰਕੇ ਨਹੀਂ ਕਿਹਾ ਇਹਨਾਂ ਨੇ FD ਖਾ ਲਈ, ਮੈਂ ਕਹਿੰਦਾ ਰਿਹਾ ਇਹਨਾਂ ਵਾਪਸ ਨਹੀਂ ਕੀਤੀ। ਜੇ ਇਹ ਗੱਲਾਂ ਨਹੀਂ ਹੋਈਆਂ, ਬਹੁਤ ਗੱਲਾਂ ਕਹੀਆਂ, ਅਸੀਂ ਦੱਸਣੀਆਂ ਨਹੀਂ ਚਾਹੁੰਦੇ ਇੰਨੀਆਂ ਗੱਲਾਂ, ਗਾਂਹ ਦੱਸਾਂਗੇ, ਸਤਿਗੁਰ ਕਿਰਪਾ ਕਰੂ ਤੁਹਾਨੂੰ ਸਾਰੀ ਦੱਸਾਂਗੇ।
ਕੁਲਵੰਤ ਸਿੰਘ ਨੇ ਖੁਦ ਕਹੀਆਂ ਆ, ਪ੍ਰਧਾਨ ਨੇ ਕਹੀਆਂ ਜੀ। ਅਸੀਂ ਪ੍ਰਧਾਨ ਵੀ ਕਿਹਾ ਬਾਣੀ ਨਹੀਂ ਪੜ੍ਹਨੀ ਚਾਹੀਦੀ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ।
ਹੁਣ ਸੰਗਤ ਨੇ ਚਾਹਿਆ ਤੇ ਕਮੇਟੀ ਨਵੀਂ ਬਣੂਗੀ ਕਿ ਜਾਂ ਰਲ ਮਿਲ ਕੇ ਪ੍ਰਬੰਧ ਚੱਲਦਾ?
ਨਹੀਂ, ਕਮੇਟੀ ਇਸ ਤਰ੍ਹਾਂ ਨਹੀਂ ਬਣਾਵਾਂਗੇ ਅਸੀਂ, ਧੱਕੇ ਨਾਲ ਕਬਜ਼ਾ ਨਹੀਂ ਕਰਾਂਗੇ।
ਨਹੀਂ, ਇਲਾਕੇ ਦੀ ਬਣੂਗੀ ਜੀ, ਇਲਾਕੇ ਦੀ ਬਣੂਗੀ।
ਜੇ ਸੰਗਤ ਨੇ ਚਾਹਿਆ ਤੇ।
ਜੇ ਸੰਗਤ ਚਾਹੂਗੀ, ਸਤਿਗੁਰੂ ਚਾਹਣਗੇ ਤੇ ਸਾਡੀ ਅਰਦਾਸ ਸਤਿਗੁਰੂ ਅੱਗੇ ਆ, ਸਤਿਗੁਰੂ ਨੇ ਹੀ ਬਖਸ਼ਿਸ਼ ਕੀਤੀ ਆ, ਸਤਿਗੁਰੂ ਨੇ ਤੋਰਿਆ। ਅੱਗੇ ਜਿਵੇਂ ਜਿਵੇਂ ਸਤਿਗੁਰੂ ਦਾ ਹੁਕਮ ਹੋਊਗਾ, ਜਿਵੇਂ ਜਿਵੇਂ ਸਤਿਗੁਰ ਚਾਹਣਗੇ, ਸੰਗਤ ਨੂੰ ਸਤਿਗੁਰ ਸੰਤ ਵਸਣਾ, ਫਿਰ ਸੰਗਤ ਨੇ ਤੁਰਨਾ। ਸਾਡਾ ਕੋਈ ਸਾਥ ਨਹੀਂ, ਨਾ ਕੋਈ ਮੇਰੀ ਜਾਣ ਪਛਾਣ, ਨਾ ਚੇਅਰਮੈਨ ਸਾਹਿਬ ਦੀ ਜਾਣ ਪਛਾਣ ਨਾਲ ਆ। ਵੀ ਚੇਅਰਮੈਨ ਸਾਹਿਬ ਦੀ ਬੜੀ ਜਾਣ ਪਛਾਣ ਸਾਡੀ ਲੋਕਾਂ, ਸਾਡੇ ਕਰਕੇ ਲੋਕ ਨਹੀਂ ਆਏ, ਪ੍ਰਬੰਧ ਦੇ ਖਿਲਾਫ ਲੋਕ ਆਏ ਨੇ। ਕਿਉਂਕਿ ਸੰਗਤ ਜਿਹੜਾ ਬਾਬਾ ਦੀਪ ਸਿੰਘ ਦਾ ਸਥਾਨ ਆ ਨਾ, ਇਹਨੂੰ ਲੱਖਾਂ ਲੋਕ ਆ ਕੇ ਨਤਮਸਤਕ ਹੁੰਦੇ ਨੇ। ਔਰ ਮੈਨੂੰ ਸੰਗਤ ਨੇ ਇਹ ਵੀ ਬੜੀ ਬੇਨਤੀ ਕੀਤੀ ਸੀ ਕਿ ਜਨਮ ਸਥਾਨ ਜਿਹੜਾ ਉਹ ਅੰਦਰ ਆ, ਉਹਦੇ ਬਾਰੇ ਵੀ ਸੰਗਤ ਨੂੰ ਦੱਸਿਆ ਜਾਵੇ ਕਿ ਸੰਗਤ ਇੱਥੋਂ ਨਾਲ ਉੱਥੋਂ ਤੱਕ ਵੀ ਜਾਵੇ। ਪਰ ਮੈਂ ਸਮਝਦਾ ਰਿਹਾ ਇਹ ਨਾ ਹੋਵੇ ਸੰਗਤ ਇੱਕ ਕੋਈ ਗੱਲ ਆ ਜੇ ਕਿ ਕੋਈ ਵਿਵਾਦ ਹੋਇਆ ਚੱਲ ਪਏ, ਤੇ ਜਿੱਥੇ ਸੰਗਤ ਆਉਂਦੀ ਹੈ ਠੀਕ ਹੈ। ਪਰ ਅੱਜ ਜਿਹੜਾ ਸਾਨੂੰ ਸਾਰਾ ਕੁਝ ਇਹਨਾਂ ਦੀ ਬਹੁਤਾ ਹੀ ਜ਼ਿਆਦਾ ਜਿਵੇਂ ਸਿਰ ਤੋਂ ਪਾਣੀ ਨਿਕਲ ਗਿਆ ਕਰਕੇ ਸਾਨੂੰ ਸਾਰਾ ਕੁਝ ਦੱਸਣਾ ਪਿਆ। ਔਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਡੀਆਂ ਗੱਲਾਂ ਜਿਹੜੀਆਂ ਨੇ ਉਹ ਤੁਸੀਂ ਹੁਣ ਲੋਕਾਂ 'ਚ ਪਹੁੰਚਾਉਣੀਆਂ, ਉਹਨਾਂ ਨੂੰ ਜ਼ਰੂਰ ਪਹੁੰਚਾ ਦਿਓ, ਉਹਨਾਂ ਦੇ ਵਰਸ਼ਨ ਲੈਣੇ ਜ਼ਰੂਰ ਲੈ ਲਿਓ, ਸਾਡੇ ਸਾਹਮਣੇ ਬਿਠਾ ਲਿਓ ਜਦੋਂ ਕਹਿਣਗੇ। ਮੈਂ ਤਾਂ ਚੇਅਰਮੈਨ ਸਾਹਿਬ ਬੜੀ ਵਾਰ ਕੈਪਟਨ ਸਾਹਿਬ ਨੂੰ ਬੇਨਤੀ ਕੀਤੀ ਆ, ਕੈਪਟਨ ਸਾਹਿਬ ਬਹਿ ਜਾਈਏ, ਬਹਿ ਕੇ ਗੱਲ ਕਰ ਲਈਏ, ਪਰ ਉਹਨਾਂ ਅੱਜ ਆਉਣੇ ਆ, ਅਸੀਂ ਕੱਲ੍ਹ ਆਉਣੇ ਆ, ਸਾਨੂੰ ਟਾਈਮ ਦਿੱਤਾ। ਚੇਅਰਮੈਨ ਸਾਹਿਬ ਕਹਿੰਦੇ ਵਿਆਹ ਵਾ, ਮੈਂ ਕਿਹਾ ਆ ਜਾਓ, ਇਹ ਕਹਿੰਦੇ ਅਸੀਂ ਆ ਜਾਂਦੇ, ਉਹ ਕਹਿੰਦੇ ਅਸੀਂ ਤਾਂ ਬਿਆਸ ਲੰਘ ਗਏ ਆ, ਉੱਥੇ ਚਲੇ ਗਏ, ਹੁਣ ਸਾਡੇ ਕੋਲ ਟਾਈਮ ਨਹੀਂ। ਫਿਰ ਅਸੀਂ ਦੋ ਵਾਰੀ ਟਾਈਮ ਫੋਨ ਕੀਤਾ, ਮੈਨੂੰ ਕਹਿੰਦੇ ਆਪਾਂ ਇੱਕ ਪਾਰਟੀ ਦੇ ਆ, ਇੱਥੇ ਪਾਰਟੀਆਂ ਨਾਲ ਕੋਈ ਮਤਲਬ ਨਹੀਂਗਾ, ਇਹ ਗੁਰੂ ਘਰ ਦਾ ਮਸਲਾ, ਨਾ ਮੈਂ ਕੋਈ ਅਕਾਲੀ ਆ ਨਾ ਕਾਂਗਰਸੀ ਆ ਨਾ ਕੁਛ, ਇੱਥੇ ਕੁਛ ਨਹੀਂ। ਇੱਥੇ ਆ ਕੇ ਸਾਰੇ ਇੱਕ ਨੇ, ਨਾ ਕੋਈ ਜਾਤ ਆ ਨਾ ਕੋਈ ਪਾਤ ਆ, ਸਾਰਿਆਂ ਦਾ ਸਾਂਝਾ। ਔਰ ਮੈਂ ਬੇਨਤੀ ਕਰਦਾ ਤੁਹਾਨੂੰ ਫਿਰ ਦੁਬਾਰਾ ਵੀ ਤੁਸੀਂ ਸਾਡੀਆਂ ਗੱਲਾਂ ਜਿਹੜੀਆਂ ਉਹਨਾਂ ਤੱਕ ਵੀ ਪਹੁੰਚਾਓ ਔਰ ਸੰਗਤ ਤੱਕ ਵੀ ਪਹੁੰਚਾਓ ਕਿ ਸੰਗਤ ਜਿਹੜਾ ਉਤਸ਼ਾਹ ਵਧੇ ਔਰ ਅਸੀਂ ਜਿਹੜਾ ਇਹਨਾਂ ਦੇ ਨਾਲ ਮੁਕਾਬਲਾ ਕਰ ਸਕੀਏ।
ਤੁਸੀਂ ਵਿੱਚ ਨਾਲ ਰਹੇ ਜੇ।
ਹਾਂਜੀ ਹਾਂਜੀ, ਇਸ ਤਰ੍ਹਾਂ ਜੀ ਮੈਨੂੰ ਕੀ ਘੱਟੋ ਘੱਟ 15-16 ਸਾਲ ਤੋਂ ਮੈਂ ਇੱਥੇ ਵਿਚਰਦਾ ਪਿਆ ਇਹਨਾਂ ਦੇ ਪ੍ਰਬੰਧ ਦੇ ਵਿੱਚ ਜੀ। ਆਉਂਦੇ ਤਾਂ ਮੈਨੂੰ 35 ਸਾਲ ਹੋ ਗਏ ਆ ਜੀ।
ਅੱਛਾ, ਬੇਨਤੀ ਇਹ ਹੈ ਕਿ ਜਿਵੇਂ ਉਹ ਸਕੂਲ ਦੇ ਮਸਲੇ ਆ ਜਾਂ ਗੁਰਦੁਆਰੇ ਦੇ ਆ ਪ੍ਰਬੰਧਾਂ, ਹਰ ਇੱਕ ਪੱਖੋਂ ਹੀ ਇਹਨਾਂ ਸੇਵਾਦਾਰਾਂ ਨੂੰ ਤੰਗ ਕੀਤਾ ਜਾਂਦਾ। ਲੰਗਰਾਂ ਦੇ ਸੰਬੰਧ 'ਚ ਤਾਂ ਇਹਨਾਂ ਨੇ ਸਾਨੂੰ ਇੱਕ ਐਤਕੀ ਨਵੀਂ ਗੱਲ ਕੀਤੀ ਕਿ ਲੰਗਰ ਜਿਹੜੇ ਲੱਗਣੇ ਅਸੀਂ ਟੈਂਟ ਲਵਾ ਕੇ ਦਿਆਂਗੇ, ਲੰਗਰਾਂ ਨੂੰ ਸਾਰਾ ਸਹੂਲਤ ਗੁਰਦੁਆਰੇ ਦਿਆਂਗੇ।
ਤੁਸੀਂ ਕਿੰਨਾ ਚਿਰ ਇਹਨਾਂ ਦੇ ਨਾਲ ਰਹੇ?
ਮੈਨੂੰ ਮੇਰੇ 15-20 ਸਾਲ ਹੀ ਹੋ ਚੱਲੇ ਜੀ।
15 ਸਾਲ ਦੇ ਤੁਹਾਨੂੰ ਕੋਈ ਕਮੀ ਨਹੀਂ ਦਿਸੀ ਉਹਨਾਂ ਚਿਰ?
ਨਹੀਂ, ਕਮੀ ਅਸੀਂ ਜੇ ਬਹੁਤ ਬੋਲਦੇ ਹਾਂ, ਸੁਣਦਾ ਹੀ ਕੋਈ ਨਹੀਂ ਜੀ। ਅਸੀਂ ਤਾਂ ਮੈਂ ਜਦੋਂ ਸਕੂਲ ਵਿੱਚ ਹੋਇਆ, ਸਕੂਲ ਵਾਰੀ ਮੈਂ ਬਹੁਤ ਬੋਲਿਆ, ਮੇਰੀ ਪਿੰਡ ਨੂੰ ਬੇਨਤੀਆਂ ਕੀਤੀਆਂ, ਕਿਸੇ ਨਹੀਂ ਸੁਣੀ ਜੀ।
ਹੁਣ ਵੀ ਕਮੇਟੀ ਵਿੱਚ ਹੈਗੇ ਤੁਸੀਂ?
ਹਾਂਜੀ, ਉਦੋਂ ਮੈਂ ਕਮੇਟੀ ਸਾਂ ਜੀ, ਮੈਂ ਹੁਣ ਵੀ ਕਮੇਟੀ 'ਚ ਹਾਂ ਜੀ।
ਨਹੀਂ, ਹੁਣ ਹੈਗੇ ਜੇ ਕਮੇਟੀ 'ਚ ਜੇ?
ਹਾਂ, ਮੈਂ ਬਹੁਤ ਬੋਲਿਆ। ਹੁਣ ਵੀ ਜਿੱਦਣ ਸੰਤਾਂ ਦੀ ਗੱਲ ਬਈ ਕੇ ਇਹਨੂੰ ਪੁੱਛੋ ਪੱਤਰਕਾਰ ਸਾਹਿਬ, ਮੈਂ ਕਿੰਨੀ ਬੇਨਤੀ ਕੀਤੀ ਹੈ। ਦੂਜਾ ਵੱਡੇ ਤੋਂ ਵੀਰ ਪੱਤਰਕਾਰ ਮੈਂ ਸਮਝਾਇਆ ਕਿ ਨਾ ਵਿਵਾਦ ਖੜੋ, 2 ਦਿਨ ਚ ਅਗਲਿਆਂ ਚੱਲ ਜਾਣਾ, ਫੋਟੋ ਦੀ ਕਿਹੜੀ ਗੱਲ ਆ, ਤੁਸੀਂ ਲੱਗੀ ਰਹਿਣ ਦਿਓ। ਪਰ ਇਹਨਾਂ ਜਾਣ ਬੁੱਝ ਕੇ ਉਦਣ ਵੀ ਝਗੜਾ ਕਰਾਇਆ। ਇੱਥੇ ਜੋੜੇ ਘਰ ਫੋਟੋ ਕਿਸੇ ਨੇ ਮੁੰਡੇ ਨੇ ਕੀਰਤਨ ਲਾਇਆ, ਗੁਰੂ ਗੋਬਿੰਦ ਸਿੰਘ ਦਾ ਕਥਾ ਲੱਗੀ ਸੀ, ਉਹਨੂੰ ਇਹਨਾਂ ਗਾਲਾਂ ਕੱਢੀਆਂ, ਫਿਰ ਉਹਨੇ ਵੀ ਗਾੜੀਆਂ ਕੱਢੀਆਂ, ਵੀਡੀਓ ਵੂਡੀਓ ਪਈਆਂ ਆ। ਉਹ ਵੀ ਗੱਲ ਗਲਤੀ ਹੁੰਦੀ ਪਈ ਆ। ਕਦੀ ਲੰਗਰ 'ਚ ਕੁਝ ਇਸ ਤਰ੍ਹਾਂ ਝਗੜਾ, ਇਹ ਰੋਜ਼ਾਨਾ ਦਾ ਹੀ ਝਗੜਾ ਰੋਜ਼ ਦਾ ਇਹ ਇੱਥੇ ਕਰਦੇ ਆ ਜੀ। ਮੈਨੇਜਰ ਸਾਹਿਬ ਕਦੀ ਉਹਦੇ ਨਾਲ ਝਗੜਾ, ਕਦੀ ਉਹਦੇ ਨਾਲ। ਫਿਰ ਜਿਹੜੇ ਪੈਸੇ ਖਾਣ ਦੀ ਗੱਲ, ਜੇ ਮੰਨ ਲਓ ਸੱਚੇ ਸੁੱਚੇ ਆ, ਫਿਰ ਸਾਨੂੰ ਕਿਉਂ ਨਹੀਂ ਪੁੱਛਦੇ, ਮੈਂਬਰਾਂ ਨੂੰ ਸਾਡੇ ਸਾਈਨ ਕਿਉਂ ਨਹੀਂ ਕਰਾਉਂਦੇ? ਇਹ ਸਾਡੇ ਸਾਈਨ ਕਰਾਉਣ ਤੋਂ ਬਗੈਰ ਹੀ ਆਪੇ ਮਤੇ ਪਾਉਂਦੇ, ਜੋ ਵੀ ਕੰਮ ਕਰਨਾ ਉਹ ਇਹ ਆਪੇ ਕਰਦੇ, ਸਾਨੂੰ ਨਹੀਂ ਕੋਈ। ਫਿਰ ਹਸਪਤਾਲ ਦਾ ਇਹਨਾਂ ਨੇ ਮੀਟਿੰਗ ਕੀਤੀ ਸੀ ਕਿ ਹਸਪਤਾਲ ਬਣਾਉਣਾ, ਬਾਅਦ ਦੇ ਵਿੱਚ ਇਹਨਾਂ ਨੇ ਆਪੇ ਚੁੱਪ ਕਰਕੇ ਹਸਪਤਾਲ ਕੈਂਸਲ ਕਰਤਾ। ਦੱਸੋ, ਇਹ ਕੋਈ ਗੱਲ ਥੋੜ੍ਹੀ? MLA ਨੂੰ ਅਸੀਂ ਸੱਦਾ ਪੱਤਰ ਦਿੱਤਾ ਆ, ਧੁੰਨ ਸਾਹਿਬ ਨੂੰ, ਫਿਰ ਮੁੱਖ ਮੰਤਰੀ ਨੂੰ ਸੱਦਾ ਪੱਤਰ ਭੇਜਿਆ ਸੀ। 4 ਫਰਵਰੀ ਦਾ ਇਹਨਾਂ ਨੀਂਹ ਪੱਥਰ ਰੱਖਣਾ ਹੈ ਹਸਪਤਾਲ ਦਾ, ਤੇ ਇਹਨਾਂ ਆਪੇ ਕੈਂਸਲ ਕਰਤਾ, ਕਿਸੇ ਨੂੰ ਪੁੱਛਿਆ ਹੀ ਨਹੀਂ ਜੀ। ਇਹ ਦੱਸੋ, ਜੇ ਜਿਹੇ ਗੱਲਾਂ ਤੁਸੀਂ ਮੈਨੂੰ ਦੱਸ ਦਿਓ। ਇਹ ਕਮੀਆਂ ਤਾਂ ਕਿੰਨੀਆਂ ਕੁ ਨਹੀਂ, ਕਈ ਦਿਨ ਇਹ ਗੱਲ ਇਸ ਗੱਲ ਤੇ ਕਰ ਸਕਦੇ, ਕਿਹੜੀ ਕਿਹੜੀ ਤੁਹਾਨੂੰ ਗੱਲ ਦੱਸੀਏ। ਕਦੀ ਪ੍ਰਸ਼ਾਦ ਦੀ, ਕਦੀ ਅੰਦਰ ਸੇਵਾਦਾਰ ਸਵੇਰੇ ਜਿਹੜੇ ਜਾਂ ਸ਼ਾਮੀ ਆਣ ਕੇ ਸੰਗਤ ਸੇਵਾ ਕਰਦੀ, ਮਹਾਰਾਜ ਦੀ ਸਫਾਈਆਂ ਕਰਦੀ, ਸੁੱਖ ਆਸਣ ਕਰਾਉਂਦੀ ਆ, ਉਹਨਾਂ ਦੇ ਨਾਲ ਵਧੀਕੀਆਂ ਕੀਤੀਆਂ, ਉਹ ਸਮਾਨ ਚੁੱਕ ਕੇ ਬਾਹਰ ਸੁੱਟਤਾ, ਅਸੀਂ ਨੀ ਅੰਦਰ ਰੱਖਣਾ, ਕਮਰੇ ਦੀਆਂ ਚਾਬੀਆਂ ਲੈ ਲਈਆਂ। ਆਹ ਕੋਈ ਗੱਲਾਂ ਤੋਂ ਸੰਗਤ ਕਿਤੇ ਕਬਜ਼ਾ ਕਰ ਲੂਗੀ?
ਇਹਦਾ ਹੱਲ ਕੀ ਹੈ?
ਹਾਂਜੀ, ਨਹੀਂ, ਹੱਲ ਇਹ ਹੀ ਆ ਹੁਣ ਜਿਸ ਤਰ੍ਹਾਂ ਮਹਾਰਾਜ ਨੇ ਕਿਰਪਾ ਕੀਤੀ, ਸੰਗਤ ਤੁਰੀ ਆ, ਇਹਦੀ ਜੋ ਵੀ ਹੁਣ ਪ੍ਰਬੰਧਕ ਕਾਨੂੰਨ ਦੇ ਮੁਤਾਬਕ ਕਮੇਟੀ ਜੋ ਕਾਨੂੰਨ ਬਣਾਊਗਾ, ਕਮੇਟੀ ਬਣਦੀ ਆ, ਇਹ ਨਵੇਂ ਮੈਂਬਰ ਜਿਸ ਤਰ੍ਹਾਂ ਸਾਰੇ ਇਲਾਕੇ 'ਚੋਂ ਲਏ ਜਾਣਗੇ, ਉਹਦੇ ਮੁਤਾਬਕ ਜਿਵੇਂ ਇਹਨਾਂ ਵਾਂਗੂ ਨਹੀਂ ਹੋਊਗਾ, ਕੁਰਸੀਆਂ ਡੱਠਣਗੀਆਂ ਦਫ਼ਤਰਾਂ ਦੇ ਭੁੰਜੇ ਵਿਛਾ ਕੇ ਭੁੰਜੇ ਬਹਿਣਗੇ, ਕੋਈ ਮੇਲਾ ਹੋਊਗਾ, ਕੋਈ ਪ੍ਰਬੰਧ, ਕੋਈ ਵੀ ਨਵੀਂ ਬਿਲਡਿੰਗ ਬਣਾਉਣੀ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਪਿੰਡਾਂ ਨੂੰ ਲਾ ਕੇ ਸੱਦਾਂਗੇ, ਸੱਦੇ ਪੱਤਰ ਦੇ ਕੇ ਸੰਗਤ ਨੂੰ ਬਹਾ ਕੇ ਜੋ ਸੰਗਤ ਦਾ ਫੈਸਲਾ ਹੋਊ, ਕੋਈ ਬਿਲਡਿੰਗ ਬਣਾਉਣ 'ਚ, ਕੋਈ ਮੇਲਾ ਮਨਾਉਣ 'ਚ, ਕੋਈ ਲੰਗਰ ਲਾਉਣ 'ਚ, ਸਾਰਿਆਂ ਦਾ ਜੋ ਫੈਸਲਾ ਉਹ ਕੰਮ ਹੋਊਗਾ।
ਹੱਲ ਕੀ ਹੈ?
ਇਹ ਨਹੀਂ ਕਿ ਅੰਦਰ ਵੜ ਕੇ ਚੁੱਪ ਕਰਕੇ ਪਤਾਸੇ ਭੋਰ ਕੇ ਖਾ ਲਏ ਤੇ ਕੁਝ ਬੋਝਾਂ 'ਚ ਪਾ ਲਏ, ਉਹ ਗੱਲ ਨਹੀਂ ਹੋਊਗੀ। ਠੀਕ ਹੈ ਜੀ। ਇਹ ਕਹਿੰਦੇ ਸਾਡੀ ਪ੍ਰਾਪਰਟੀ ਨਾ ਕਹੀ ਕਿ ਨਹੀਂ ਕਹੀ ਉਦੋਂ ਕਿ ਸਾਡੀ ਪ੍ਰਾਪਰਟੀ ਕਿਸੇ ਪੰਥ ਪੁੰਥ ਦਾ ਨਹੀਂ। ਇਹ ਅਸੀਂ ਤਾਂ ਕਹਿੰਦੇ ਬਾਬੇ ਦੀਪ ਸਿੰਘ ਦੀ ਜਗ੍ਹਾ ਸਾਰਿਆਂ ਦੀ ਸਾਂਝੀ ਆ, ਹਿੰਦੂਆਂ ਦੀ, ਸਿੱਖਾਂ ਦੀ, ਮਤਲਬ ਸਾਰਿਆਂ ਦੀ ਪ੍ਰਾਪਰਟੀ ਆ ਇਹ, ਤੇ ਸਾਰਿਆਂ ਦੀ ਹੱਕ ਆ। ਇੱਥੇ ਕੋਈ ਜੀ ਜਿਹੜਾ ਵੀ ਆ ਜੇ ਰਾਜੀ ਜਾਵੇ, ਕਿਸੇ ਨੂੰ ਦੁਖੀ ਨਾ ਕੀਤਾ ਜਾਵੇ। ਕੋਈ ਹੁਣ ਗਰੀਬ ਬੰਦਾ, ਇੱਕ ਦਿਨ ਇੱਥੇ ਇੱਕ ਮਜਬੀ ਸਿੰਘ ਦੱਸਣ ਡਿਆ ਸੀ ਉੱਥੇ।
ਤੇ ਕੀ ਹੋਗਾ ਜੀ ਆਪਣਾ?
ਕਰੋ ਕਰੋ। ਹਨਾ ਕਰਾਂ ਸ਼ੁਰੂ।
ਹਾਂਜੀ।
ਮੈਂ ਸਾਹਿਬ, ਅੱਜ ਜਿਹੜਾ ਪਹੂਵਿੰਡ ਸਾਹਿਬ ਗੁਰਦੁਆਰਾ ਵਿਖੇ ਜਿਹੜੀ ਅੱਜ ਇਲਾਕੇ ਦੇ ਲੋਕਾਂ ਦਾ ਇਕੱਠ ਹੋਇਆ ਜਾਂ ਜਿਹੜੇ ਉਹ ਦੋਸ਼ ਲਾਉਂਦੇ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸਾਰਾ ਹੀ ਆਪ ਜੀ ਦਾ, ਮੀਡੀਆ ਦਾ, ਜਿੰਨੇ ਵੀ ਸਾਰੇ ਪੱਤਰਕਾਰ ਭਰਾ ਆਏ ਨੇ, ਉਹਨਾਂ ਦਾ ਗੁਰਦੁਆਰਾ ਸਾਹਿਬ ਵੱਲੋਂ, ਫਾਊਂਡੇਸ਼ਨ ਵੱਲੋਂ ਧੰਨਵਾਦ ਕਰਦਾ ਹਾਂ ਜੀ। ਜਿਹੜਾ ਆਪ ਜੀ ਦਾ ਸਵਾਲ ਹੈ ਕਿ ਜੋ ਅੱਜ ਇਕੱਠ ਹੋਇਆ ਹੈ, ਉਹਦੇ ਉੱਪਰ ਜੋ ਆਪ ਜੀ ਨੇ ਸਵਾਲ ਕੀਤਾ ਹੈ, ਉਹ ਜਿੰਨੀ ਵੀ ਅੱਜ ਅਸੀਂ ਉੱਥੇ ਉਹਨਾਂ ਦੀ ਡਿਸਕਸ਼ਨ ਸੁਣੀ ਹੈ, ਉਹ ਬੜੀ ਇੱਕ ਆਮ ਪਰਿਵਾਰਕ ਡਿਸਕਸ਼ਨ ਸੀ, ਇੱਕ ਫਾਊਂਡੇਸ਼ਨ ਦੇ ਨਾਲ, ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਨਾਲ ਬੈਠ ਕੇ। ਔਰ ਅੱਜ ਵੀ ਅਸੀਂ ਇਹ ਅਪੀਲ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਵੀ ਕਰਦੇ ਰਵਾਂਗੇ, ਔਰ ਪਹਿਲਾਂ ਵੀ ਅਸੀਂ ਜਦੋਂ ਦੇ ਇੱਥੇ ਆ ਕੇ ਸੇਵਾ ਮਿਲੀ ਹੈ, ਹਰ ਇੱਕ ਸੇਵਾਦਾਰ ਨੂੰ ਔਰ ਹਰ ਇੱਕ ਪ੍ਰਬੰਧਕ ਨੂੰ ਬੁਲਾ ਕੇ ਹਰ ਤਰ੍ਹਾਂ ਦੀ ਸੇਵਾ 'ਚ ਉਹਨਾਂ ਦਾ ਸਹਿਯੋਗ ਲਿਆ ਜਾ ਰਿਹਾ ਹੈ। ਜਿਸ ਤਰੀਕੇ ਨਾਲ ਉਹਨਾਂ ਵੱਲੋਂ ਸੇਵਾ ਦੇ ਬਾਰੇ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਕੋਈ ਜਿਹੜੀ ਵੀ ਸੇਵਾ ਚੱਲ ਰਹੀ ਉਹਦੇ ਵਿੱਚ ਸੁਧਾਰ ਕੀਤਾ ਜਾਵੇ, ਉਹ ਬਿਲਕੁਲ ਸਾਰਾ ਹੀ ਸੰਗਤ ਦੇ ਸਹਿਯੋਗ ਨਾਲ, ਉਹਨਾਂ ਦੀ ਸਲਾਹ ਨਾਲ ਕੀਤਾ ਜਾ ਰਿਹਾ।
ਇੱਕ
ਇੱਕ ਉਹਨਾਂ ਵੱਲੋਂ ਦੋਸ਼ ਲਗਾਇਆ ਗਿਆ ਜਿਹੜਾ ਇੱਕ ਹੀ ਪਰਿਵਾਰ ਦਾ ਕਬਜ਼ਾ ਹੈਗਾ, ਬੋਲ ਰਹੇ ਨੇ, ਉਹਦਾ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹ ਸਾਰੇ ਉਹਨਾਂ ਦੇ ਬੜੇ ਬੇਬੁਨਿਆਦ, ਬਿਲਕੁਲ ਗਲਤ ਕੁਐਸਚਨ ਨੇ, ਗਲਤ ਸਵਾਲ ਕੀਤੇ ਜਾ ਰਹੇ ਨੇ। ਜੇਕਰ ਇਸ ਤਰ੍ਹਾਂ ਦਾ ਕੁਝ ਹੈਗਾ ਹੀ ਜਾਂ ਅੱਜ ਹੋ ਰਿਹਾ, ਉਹਨਾਂ ਨੂੰ ਕੁਝ ਲੱਗ ਰਿਹਾ ਸੀ, ਤੇ ਅੱਜ ਉਹ ਡਿਸਕਸ਼ਨ ਦੇ ਵਿੱਚ ਨਹੀਂ, ਉਹ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਣ, ਫਾਊਂਡੇਸ਼ਨ ਨਾਲ ਗੱਲ ਕਰਨ, ਫਾਊਂਡੇਸ਼ਨ ਦੀਆਂ ਲਿਸਟਾਂ ਚੈੱਕ ਕਰ ਲੈਣ, ਕਮੇਟੀ ਦੀਆਂ ਲਿਸਟਾਂ ਚੈੱਕ ਕਰ ਲੈਣ, ਉਹਦੇ ਵਿੱਚ ਪਤਾ ਲੱਗ ਜਾਊਗਾ ਕਿਹੜੇ ਪਰਿਵਾਰ ਦਾ ਕਿਸ ਤਰੀਕੇ ਨਾਲ।
ਇੱਕ ਉਹ ਕਹਿੰਦੇ ਆ ਵੀ ਜਿਹੜੇ ਕੁਝ ਮਸਲੇ ਨੇ ਉਹਨਾਂ ਨੂੰ ਸਾਡੇ ਨਾਲ ਵਿਚਾਰਨ ਬਹਿ ਕੇ, ਉਹਦੇ ਵਾਸਤੇ ਕੋਈ ਕਮੇਟੀ ਜਾਂ ਫਾਊਂਡੇਸ਼ਨ ਦੇ ਬੰਦੇ ਤਿਆਰ ਨੇ ਕਿ?
ਮੈਂ ਪਹਿਲਾਂ ਬੇਨਤੀ ਕਰ ਚੁੱਕਾ ਹਾਂ ਕਿ ਅਸੀਂ ਹਰ ਟਾਈਮ ਹਰ ਪ੍ਰਬੰਧਕ ਨੂੰ, ਹਰ ਅਹੁਦੇਦਾਰ ਨੂੰ, ਹਰ ਸੇਵਾਦਾਰ ਨੂੰ ਹਰ ਫੈਸਲੇ ਦੇ ਵਿੱਚ ਬੁਲਾਇਆ ਜਾਂਦਾ ਹੈ ਔਰ ਹਰ ਤਰੀਕੇ ਦੀ ਸਲਾਹ ਜਾਂਦੀ ਹੈ, ਹਰ ਤਰੀਕੇ ਨਾਲ ਫੈਸਲਾ ਲਿਆ ਜਾਂਦਾ।
ਨਹੀਂ ਨਹੀਂ ਨਹੀਂ, ਬੁਲਾਇਆ ਜਾਂਦਾ। ਜਿਹੜੇ ਹੁਣ ਹੁਣ ਜਿਹੜੇ ਮਸਲੇ ਨਵੇਂ ਨਵੇਂ ਮਸਲੇ ਜਿਹੜੇ ਉਲਝੇ ਆ, ਉਹਨਾਂ ਵਿੱਚੋਂ ਕਹਿੰਦੇ ਵੀ ਕੁਝ ਗੱਲਾਂ ਦਾ ਜਵਾਬ ਚਾਹੁੰਦੇ ਆ।
ਉਹਦੇ ਵੀ ਟੇਬਲ ਟੂ ਟਾਕ, ਸਾਡੇ ਨਾਲ ਬਹਿ ਕੇ ਜਿਹੜੀ ਆ ਟੇਬਲ ਟੂ ਟਾਕ ਕੀਤੀ ਜਾਵੇ, ਇੱਕ ਵਾਰ ਸਾਡੇ ਨਾਲ ਗੱਲਬਾਤ ਕੀਤੀ ਜਾਵੇ।
ਨਹੀਂ, ਵੇਖੋ, ਜਿਹੜੀ ਇਹਨਾਂ ਨੇ ਇਹ ਮੁੱਦਾ ਬਣਾਇਆ ਹੋਇਆ ਹੈ, ਇਹਦੇ ਬਾਰੇ ਉਹ ਕਹਿ ਰਹੇ ਨੇ। ਇਹਦੇ ਵਿੱਚ ਜਦੋਂ ਉਹਨਾਂ ਨੇ ਫਸਟ ਵੇਖੋ ਮੀਟਿੰਗ ਰੱਖੀ, ਮੀਟਿੰਗ ਦਾ ਅਸੂਲ ਹੈ ਨਾ ਜੀ, ਮੈਂ ਤੁਹਾਡੇ ਨਾਲ ਮੀਟਿੰਗ ਕਰ ਰਿਹਾ ਤੇ ਮੈਂ ਤੁਹਾਨੂੰ ਬੁਲਾਵਾਂ, ਮੈਂ ਤੁਹਾਨੂੰ ਦੱਸਾਂ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨਾ ਚਾਹੁੰਦੇ ਹਾਂ। ਜੇਕਰ ਅਸੀਂ ਮੀਟਿੰਗ ਦੇ ਵਿੱਚ ਉਸ ਹਿੱਸਾ ਨਹੀਂ ਲੈਂਦੇ, ਅਸੀਂ ਉਸ ਮੀਟਿੰਗ ਨੂੰ ਇਗਨੋਰ ਕਰਦੇ, ਫਿਰ ਅਸੀਂ ਇਸ ਚੀਜ਼ ਦਾ ਜਵਾਬ ਦੇ ਸਕਦੇ ਸੀ।
ਜਿਹੜੇ ਤੁਹਾਡੇ ਕੁਝ ਮੈਂਬਰ ਆ ਕਮੇਟੀ 'ਚ ਮੌਜੂਦਾ ਮੈਂਬਰ, ਉਹਨਾਂ ਦੇ ਦੋਸ਼ ਆ, ਮੈਨੇਜਰ ਸਾਹਿਬ ਕਹਿ ਲਓ ਜਾਂ ਬਾਕੀ ਮੈਂਬਰ, ਬਾਕੀ ਜਿਹੜੀ ਕਮੇਟੀ ਆ, ਜਿਹੜੇ ਸੇਵਾਦਾਰ ਰੱਖੇ ਗਏ ਆ ਉਹਨਾਂ ਨਾਲ ਬੜਾ ਮਾੜਾ ਵਤੀਰਾ ਕੀਤਾ ਜਾਂਦਾ।
ਜੀ, ਓਕੇ।
ਨੰਬਰ 2, ਜਦੋਂ ਕੋਈ ਮਤਾ ਪੈਂਦਾ ਜਾਂ ਖਰਚਾ ਹੋਣਾ ਹੁੰਦਾ ਉਦੋਂ ਕਿਸੇ ਵੀ ਮੈਂਬਰ ਦੇ ਸਾਈਨ ਨਹੀਂ ਕਰਵਾਏ ਜਾਂਦੇ ਤੇ ਆਪਣੀ ਮਰਜ਼ੀ ਨਾਲ ਹੀ ਕੁਝ ਕੁ ਬੰਦੇ ਜਿਹੜੇ ਆ ਉਹ ਪੈਸਾ ਖਰਚੀ ਜਾਂਦੇ ਆ। ਉਹਦੇ ਬਾਰੇ ਕੀ ਕਹੋਗੇ?
ਨਹੀਂ, ਬਿਲਕੁਲ ਗਲਤ ਹੈ। ਵੇਖੋ, ਤੁਸੀਂ ਵੀ ਬਹੁਤ ਸਾਰੇ ਟਰਸਟਾਂ ਦੇ ਵਿੱਚ ਜਾਂ ਬਹੁਤ ਸਾਰਾ ਤਜਰਬਾ ਹੈ ਤੁਹਾਡਾ, ਜਿੱਥੇ ਵੀ ਟਰਸਟ ਬਣੇ ਹੋਏ ਨੇ, ਫਾਊਂਡੇਸ਼ਨਾਂ ਬਣੀਆਂ ਹੋਈਆਂ, ਕਦੇ ਵੀ ਕੋਈ ਇੱਕ ਸਿੰਗਲ ਮੈਨ, ਮੈਂ ਕੁਛ ਵੀ ਨਹੀਂ ਇਕੱਲਾ ਕਰ ਸਕਦਾ। ਉਹ ਸਾਰਾ ਪ੍ਰਬੰਧਕਾਂ ਦੇ ਨਾਲ, ਜਿੰਨੇ ਵੀ ਉਹਦੇ ਵਿੱਚ ਮੈਂਬਰ ਸਾਹਿਬਾਨ ਹੁੰਦੇ ਨੇ, ਉਹਨਾਂ ਨਾਲ ਕੀਤੇ ਜਾ ਰਹੇ ਨੇ। ਜੇਕਰ ਇਹ ਚੀਜ਼ ਉਹਨਾਂ ਦੇ ਮਨ 'ਚ ਸੀ ਕਿ ਗਲਤ ਸਾਈਨ ਹੋ ਰਹੇ ਨੇ ਜਾਂ ਇਹ ਗਲਤ ਤਰੀਕੇ ਨਾਲ ਕੀਤਾ ਜਾ ਰਿਹਾ, ਤਾਂ ਅੰਦਰ ਇੱਕ ਐਜ਼ ਏ ਮੈਂਬਰ ਸੀ, ਉਹਨੂੰ ਉਸ ਟਾਈਮ ਬੰਦ ਕਰ ਦਿੱਤਾ ਜਾਣਾ ਚਾਹੀਦਾ ਸੀ।
ਨੰਬਰ 2, ਉਹਨਾਂ ਦਾ ਕਹਿਣਾ ਵੀ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ 'ਚ ਮੋਟਰਸਾਈਕਲ ਸਟੈਂਡ ਦੀ ਲੋੜ ਆ ਜਾਂ ਗੁਰਦੁਆਰਾ ਸਾਹਿਬ ਦੀ ਰਿਪੇਅਰ ਦੀ ਲੋੜ ਆ ਜਾਂ ਲੰਗਰ ਦੇ ਉੱਤੇ ਲੰਗਰ ਹਾਲ ਬਣਾਉਣ ਦੀ ਲੋੜ ਆ, ਇਹਨਾਂ ਸਾਰੇ ਮਸਲਿਆਂ ਨੂੰ ਛੱਡ ਕੇ ਇੱਕ ਖਾਸ ਪਰਿਵਾਰ ਦੇ ਨਾਂ ਤੇ ਹੀ ਜ਼ਮੀਨਾਂ ਖਰੀਦੀਆਂ ਜਾ ਰਹੀਆਂ, ਜਿਸ ਤਰ੍ਹਾਂ ਹੁਣ ਹੀ ਮਾੜੀ ਮੇਘੇ ਜ਼ਮੀਨ ਖਰੀਦੀ ਆ, ਉਹਦੇ ਬਾਰੇ ਕੀ ਕਹੋਗੇ ਭਲਾ?
ਬਿਲਕੁਲ, ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਮਾੜੀ ਮੇਘਾ ਜ਼ਮੀਨ ਹੀ ਨਹੀਂ ਖਰੀਦੀ ਗਈ। ਦੂਸਰੀ ਚੀਜ਼ ਜਿਹੜੀ ਪਰਿਵਾਰ ਵਾਲੀ ਹੈ ਕਿ ਪਰਿਵਾਰ ਦੇ ਨਾਂ 'ਤੇ ਕੁਛ ਬਣ ਰਿਹਾ ਹੈ, ਸਾਰਾ ਕੁਛ ਹੀ ਬਾਬਾ ਦੀਪ ਸਿੰਘ ਜੀ ਫਾਊਂਡੇਸ਼ਨ ਦੇ ਨਾਂ 'ਤੇ ਬਣ ਰਿਹਾ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਇੱਕ ਵੀ ਡਾਕੂਮੈਂਟ ਦਿਖਾ ਦੇਣ ਕਿ ਇੱਕ ਪਰਿਵਾਰ ਦਾ ਇੱਕ ਨਾਮ ਦੇ ਨਾਂ ਖੜ੍ਹਾ ਕਰ ਦੇਣ, ਅਸੀਂ ਉਹਦਾ ਜਵਾਬ ਦੇਵਾਂਗੇ।